ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੂਬੀ ਇਨਕਲਾਬ ਗਰੁੱਪ ਦੇ ਬਾਅਦ ਜਿਹੜਾ ਗਰੁੱਪ ਤਿਆਰ ਕੀਤਾ ਗਿਆ ਜਿਹਦੇ ਲਈ ਪਖੰਡਵਾਦ ਬਾਬਿਆਂ ਦੇ ਲਈ ਜੋ ਕਿ ਲੋਕਾਂ ਦੇ ਨਾਲ ਪਖੰਡ ਕਰਕੇ ਫਿਰ ਮਾਰ ਕੇ ਧਰਮਾਂ ਦੇ ਨਾਂ ਤੇ ਜਾਂ ਗੁਰੂਆਂ ਦੇ ਨਾਂ ਤੇ ਜਾਂ ਕਿਸੇ ਵੀ ਧਰਮ ਦੇ ਫਕਰਾ ਫਕੀਰਾਂ ਦੇ ਨਾਂ ਤੇ ਪੈਸਾ ਕਮਾਇਆ ਜਾ ਰਿਹਾ ਜੋ ਉਸ ਦੇ ਲਈ ਸਾਡਾ ਸਾਡੇ ਵੀਰ ਥੌਂਕੀ ਜੀ ਮਲੇਰ ਕੋਟਲਾ ਤੋਂ ਜਿਨ੍ਹਾਂ ਨਾਲ ਮੇਰੀ ਬੈਠ ਕੇ ਇੱਕ ਮਹੀਨਾ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ ਜਿਹਦੇ ਵਿੱਚ ਦਾਸ ਨੂੰ ਹਾਂ ਦਾ ਨਾਰਾ ਮਾਰਨਾ ਪਿਆ ਕਿਉਂਕਿ ਇਹ ਹਾਂ ਦਾ ਨਾਰਾ ਕੋਈ ਆਸਾਨ ਨਹੀਂ ਅਸੀਂ ਮਾਰਿਆ ਤੇ ਕੋਈ ਆਸਾਨ ਨਹੀਂ ਹੈਗਾ ਸਾਡੇ ਧਰਮਾਂ ਲਈ ਵੀ ਸ਼ੇਰਖਾਨ ਨੇ ਹਾਂ ਦਾ ਨਾਰਾ ਮਾਰਿਆ ਸੀ ਆ ਤੋਂ ਮਲੇਰ ਕੋਟਲੇ ਦੀ ਜਿਹੜੀ ਧਰਤੀ ਆ ਉੱਥੇ ਖਾਨ ਦੀ ਧਰਤੀ ਆ ਤੇ ਅਸੀਂ ਸ਼ੇਰਖਾਨ ਦੇ ਨਾਂ ਤੇ ਹੀ ਉਹ ਮਲੇਰ ਕੋਟਲੇ ਨੂੰ ਜਾਣਦੇ ਹਾਂ ਬਹੁਤ ਵਧੀਆ ਜੇ ਜਦੋਂ ਸਾਡੇ ਮਲੇਰ ਕੋਟਲੇ ਦਾ ਕੋਈ ਵੀ ਸਾਡੇ ਵੀਰ ਖਾਨ ਪਰਿਵਾਰ ਕੋਈ ਆਊਗਾ ਅਸੀਂ ਉਹਦੇ ਨਾਲ ਮੋਢਾ ਲਾ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ ਕਿਉਂਕਿ ਉਹਨਾਂ ਨੇ ਉਹ ਟਾਈਮ ਤਰਹਾਨ ਦੀ ਕਾਂਦੇ ਤੇ ਖਲੋ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਗੁਰੂ ਸਾਹਿਬ ਦੇ ਨਾਲ ਕਿਹਾ ਵੀ ਹਾ ਕਿ ਇਹ ਤੂੰ ਫੂਬਿਆ ਗਲਤ ਕਰ ਰਿਹਾ ਹੈ। ਜਕਰ ਨਹੀਂ ਰੁਕਦਾ ਤੇ ਕਿੱਦਾਂ ਦੀ ਕਾਰਵਾਈ ਅਕੇ ਸਿੰਘਾ ਵੱਲੋਂ ਜਾਂ ਤੁਹਾਡੀ ਟੀਮ ਦੇ ਵੱਲੋਂ ਗਰੁੱਪ ਦੇ ਵੱਲੋਂ ਕੀਤੀ ਜਾਊਗੀ। ਦੇਖੋ ਸਾਡਾ ਅਹੀਂ ਜੇ ਇਹ ਪਖੰਡਵਾਦ ਨੂੰ ਪਹਿਲੀ ਗੱਲ ਤਾਂ ਅਸੀਂ ਹੁਣੇ ਗੱਲ ਹੁੰਦੀ ਪਹਿਲਾਂ ਸਮਝਾਇਆ ਕਿਉਂ ਨਹੀਂ ਗਿਆ ਇਹ ਕੰਮ ਪ੍ਰਸ਼ਾਸਨ ਵੀ ਕਰ ਸਕਦਾ ਹਾਂ ਇਹ ਕੰਮ ਮੰਤਰੀ ਵੀ ਕਰ ਸਕਦਾ ਇਹਨੂੰ ਪਿਆਰ ਨਾਲ ਵੀ ਲੈਣਾ ਸੀਗਾ ਪਰ ਇਹ ਲਾਤੋਂ ਕੇ ਭੂਤ ਬਾਤੋਂ ਤੇ ਨਹੀਂ ਮੰਨਣਗੇ ਕਿਉਂਕਿ ਇਹਨਾਂ ਨੂੰ ਹਰਾਮ ਦੀ ਕਮਾਈ ਖਾਣ ਦੀ ਆਦਤ ਪੈ ਗਈ ਹੈ ਬੇਸ਼ੱਕ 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 ਇਹ ਹਰਾਮ ਦੀਆਂ ਕਮਾਈਆਂ ਖਾਂਦੇ ਨੇ ਇਹਨਾਂ ਨੇ ਦੁਨੀਆ ਭਰ ਦਾ ਇਹਨਾਂ ਦੇ ਕੋਲ ਫੋਰਟ ਨਾ ਗੱਡੀਆਂ ਕਿੱਥੋਂ ਆਈਆਂ ਇਹਨਾਂ ਕੋਲ ਵਨਸਮਨੇ ਕਾਂਡਮੈਂਟਨ ਖਾਵਾ ਕਿੱਥੋਂ ਆਈਆਂ ਆਇਆ ਇੱਕ ਬੈਠਾ ਕਾਕੂਆ ਰੋਡ ਤੇ ਪ੍ਰੇਮ ਤਹਾਮ ਵਾਲਾ ਮੰਟੀ ਬਾਬਾ ਮੰਟੀ ਬਾਬਾ ਜਿਹੜਾ 24 ਘੰਟੇ ਸਿਰ ਮਾਰਦਾ ਪੰਦੀ ਕਿਹੜੀ ਮੋਟਰ ਦੇ ਪੜਾ ਚਾਲਿਆ ਹੋਇਆ ਜਿਹੜਾ ਉਹਦਾ ਕੰਮ ਹੀ ਇਹ ਹੋਆ ਅਖੰਡਵਾਸ ਦਾ ਇਦਾਂ ਦੇ ਬਹੁਤ ਸਾਰੇ ਲੁਧਿਆਣੇ ਦੇ ਵਿੱਚ ਨੇ ਅਸੀਂ ਨਹੀਂ ਚਾਹੁੰਦੇ ਤੇ ਕਿਸੇ ਦਾ ਲਹंगा ਤਾਂ ਚੱਕੀਏ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਘੁੰਡ ਤਾਂ ਚੱਕੀਏ ਅਸੀਂ ਨਹੀਂ ਕਹਿੰਦੇ ਕਿਸੇ ਦਾ ਨੰਗੇਜ ਕਰੀਏ ਪਰ ਇਹ ਜਿਹੜੀਆਂ ਪੰਜਾਬ ਦੇ ਵਿੱਚ ਸਾਡੇ ਫਕਰਾ ਫਕੀਰਾਂ ਨੇ ਬਾਬਾ ਫਰੀਦ ਜੀ ਨੇ ਕਿੰਨੀ ਤਪੱਸਿਆ ਕੀਤੀ ਆ ਇੱਕ ਦਿਨ ਮੱਥਾ ਟੇਕ ਕੇ ਆਗੇ ਦੂਜੇ ਦਿਨ ਬਾਬਾ ਫਰੀਦ ਜੀ ਦੀ ਫੋਟੋ ਲਾ ਕੇ ਬਾਬਾ ਫਰੀਦ ਜੀ ਨੂੰ ਵਰਤਣ ਲੱਗ ਪੈਂਦੇ ਆ ਜ ਆਪਣੇ ਲਖ ਦਾਤਾ ਪੀਰ ਨਗਾਹੇ ਵਾਲਾ ਉਹ ਦੁੱਧਾਧਾਰੀ ਇਨਸਾਨ ਆ ਇੱਥੇ ਫਕਰ ਭਗੀਰ ਉਹਨਾਂ ਦੇ ਨਾਂ ਦੇ 50 50 ਦੱਪੀਆਂ ਫਸੇਪਨ ਦੀ ਚੜੀ ਜਾਂਦੇ ਆ ਹੂੰ ਹੂੰ ਉਹ ਸਰਕਾਰ ਕਾਰਵਾਈ ਕਿਸ ਤਰ੍ਹਾਂ ਦੀ ਲਓਗੇ ਅਸੀਂ ਕਾਰਵਾਈ ਜਿਹੜੀ ਕਰਨ ਜਾ ਰਹੇ ਆ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਅਸੀਂ ਕਾਨੂੰਨੀ ਕਾਰਵਾਈ ਪਹਿਲਾਂ ਕਰਨੀ ਆ ਹੂੰ ਪ੍ਰਸ਼ਾਸਨ ਅਸੀਂ ਸੀਪੀ ਸਾਹਿਬ ਕਮਿਸ਼ਨਰ ਸਾਹਿਬ ਏਡੀਸੀਪੀ ਸਾਹਿਬ ਆ ਜਿੰਨਾ ਚੌਕੀ ਥਾਣਾ ਲਾਣਾ ਬਾਣਾ ਜੋ ਵੀ ਲੱਗਦਾ ਅਸੀਂ ਸਭ ਦੇ ਕੋਲ ਚਿੱਠੀਆਂ ਪਹੁੰਚਾਉਣੀਆਂ ਤਾਂ ਮੇਰੀ ਮੀਟਿੰਗ ਦੇ ਵਿੱਚ ਸਾਰੀ ਗੱਲ ਹੋਈ ਆ ਉਹ ਤਾਂ ਬਾਤ ਸਾਡੀ ਭਗਵੰਤ ਮਾਨ ਦੇ ਕੋਲ ਵੀ ਚਿੱਠੀ ਪਹੁੰਚੂਗੀ ਅਸੀਂ ਖੁਦ ਪਚਾਵਾਂਗੇ ਉਥੋਂ ਦੇ ਜਿੰਨੇ ਵੀ ਇੱਥੋਂ ਦੇ ਲਾਗੇ ਤੱਕ ਵਾਲੇ ਜਿੰਨੇ ਵੀ ਅਸੀਂ ਸਾਰਿਆਂ ਨੂੰ ਦੱਸਣਾ ਚਾਹਾਂਗੇ ਭਾਈ ਅਸੀਂ ਇਹ ਕਾਰਵਾਈ ਕਰਨੀ ਆ ਕੱਲ ਨੂੰ ਸਾਨੂੰ ਕੋਈ ਉੱਠ ਕੇ ਇਹ ਨਾ ਕਵੇ ਨੰਗ ਸਿੰਘਾਂ ਨੇ ਕਟੀ ਚਾੜਤਾ ਨੰਗ ਸਿੰਘ ਨੇ ਟਿਕਟ ਕਟਾਤੀ ਮੁਰਕੇ ਬਈ ਮੀਡੀਆ ਵਾਲੇ ਬੈਕ ਲੈ ਕੇ ਆ ਜਾਣਾ ਲਾਓ ਜੀ ਤੁਸੀਂ ਪਹਿਲਾਂ ਇਹਨੂੰ ਪਿਆਰ ਨਾਲ ਵੀ ਸਮਝਾ ਸਕਦੇ ਸੀ ਸਾਡੇ ਕੋ ਪਿਆਰ ਪੂਰ ਨਹੀਂ ਹੈਗਾ ਅਸੀਂ ਅਸੀਂ ਪਿਆਰ ਨੂੰ 1990 ਤੋਂ ਮਨਾਉਂਦੇ ਆ ਰਹੇ ਹਾਂ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਮੁਸਲਮਾਨ ਧਰਮ ਨੂੰ ਵੀ ਬਦਨਾਮ ਕਰ ਰਹੇ ਨੇ ਫਿਰ ਕਮਾਉਂਦੇ ਨੇ ਜਾਂ ਕੁਝ ਵੀ ਆਖਦੇ ਹੋ ਤੁਸੀਂ ਆਪ ਮਾਈਕ ਤੇ ਪੂਰੇ ਪਾਈ ਜਾਂਦੇ ਨੇ ਹਰੇ ਰੰਗ ਦੀਆਂ ਪਰੀਆਂ ਕਰਕੇ ਤਾਂ ਬੜਾ ਕੁਝ ਤੁਸੀਂ ਵੀ ਦੇਖ ਰਹੇ ਹੋ ਕੋਈ ਹਾਂਜੀ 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 ਕੀ ਕਹਿਣਾ ਚਾਹੋਗੇ ਅਸਲਾਮੁਅਲੈਕੁਮ ਵ ਰਹਿਮਤੁਲਲਾਹੀ ਵ ਬਰਕਾਤੁਹੂ ਦੇਖੋ ਜੀ ਪਹਿਲਾਂ ਵੀ ਆਪਾਂ ਮਤਲਬ ਸਪੀਚ ਕਰਕੇ ਹਟਿਆ ਸੀ ਉੱਤੇ ਕਿ ਜੋ ਅੱਜ ਕਰ ਰਹੇ ਨੇ ਪੀਰਾਂ ਫਕੀਰਾਂ ਦੇ ਨਾਮ ਦੇ ਉੱਤੇ ਸਿਰ ਘਮਾਉਣਾ ਪੁੱਛਿਆ ਦੇਣੀ ਤੇ ਰੰਗ ਬਰੰਗੇ ਚੋਲੇ ਪਾਲਨੇ ਫਕੀਰੀ ਕਨਸੈਪਟ ਦਾ ਇਹਨਾਂ ਗੱਲਾਂ ਬਾਤਾਂ ਨਾਲ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ ਹੈਗਾ ਨਾ ਸਾਡੇ ਇਸਲਾਮ ਨਾਲ ਇਹਨਾਂ ਗੱਲਾਂ ਬਾਤਾਂ ਦਾ ਲੈਣਾ ਦੇਣਾ ਇਸਲਾਮ ਦੀ ਤਰੀਕਤ ਤੇ ਫਕਰਾ ਦੀ ਕੁਝ ਮਰਿਆਦਾ ਅਗਰ ਉਸ ਮਰਿਆਦਾ ਦੇ ਤਹਿਤ ਕੋਈ ਚੱਲਦਾ ਤਾਂ ਉਹਦੇ ਲਈ ਸਾਨੂੰ ਕੋਈ ਇਤਰਾਜ਼ ਨਹੀਂ ਹੁਣ ਵਿੱਚ ਐਸੇ ਬਾਬੇ ਬੈਠੇ ਨੇ ਜਿਨ੍ਹਾਂ ਨੂੰ ਕੋਈ ਮਰਿਆਦਾ ਦਾ ਨਹੀਂ ਪਤਾ ਕੋਈ ਸਿਜਰਾ ਨਹੀਂ ਉਹਨਾਂ ਦਾ ਕੋਈ ਗੁਰੂ ਨਹੀਂ ਕੋਈ ਮੁਰਸ਼ਿਦ ਨਹੀਂ ਉਹ ਆਪਣੇ ਆਪ ਨੂੰ ਫਕੀਰ ਕਹਾਈ ਜਾਂਦੇ ਨੇ ਜਿਵੇਂ ਆ ਸਰਿੰਦਰ ਸਾਈ ਲਾ ਲੋ ਬਾਕਰਪੁਰ ਵਾਲਾ ਕਦੇ ਉਹ ਸਿੱਕੀ ਦਾ ਪ੍ਰਚਾਰ ਕਰਨ ਲੱਗ ਜਾਂਦਾ ਉਸੇ ਗੱਦੀ ਤੇ ਬਹਿ ਕੇ ਕਦੇ ਆਪਣੇ ਆਪ ਨੂੰ ਸਾਈ ਕਹਾਈ ਜਾਂਦਾ ਆ ਬਾਬਾ ਵੰਟੀ ਲਾ ਲੋ ਐਸ ਤਰ੍ਹਾਂ ਦੇ ਲੋਕ ਜਿਹੜੇ ਮਤਲਬ ਕਹਿੰਦੇ ਨੇ ਵੀ ਅਸੀਂ ਤਾਂ ਜੀ ਸਾਰੇ ਧਰਮਾਂ ਨੂੰ ਪਿਆਰ ਕਰਦੇ ਆ ਆਪਣੀਆਂ ਰੋਟੀਆਂ ਸੇਕਣ ਦੇ ਲਈ ਇਹ ਗਰੁੱਪ ਤੁਹਾਡਾ ਪੂਰੇ ਪੰਜਾਬ 'ਚ ਕੰਮ ਕਰ ਰਿਹਾ ਜਾਂ ਸਿਰਫ ਅਜ ਨੂੰ ਜਾਣਾ ਹੀ ਚੋਣਿਆ ਗਿਆ ਨਹੀਂ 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 ਪਹਿਲਾਂ ਵੀ ਸਾਡੀਆਂ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਮਲੇਕੋਟਲੇ ਦੇ ਵਿੱਚ ਔਰ ਤੀਸਰੀ ਮੀਟਿੰਗ ਲੁਧਿਆਣੇ ਦੇ ਵਿੱਚ ਹੋਈ ਆ ਤੇ ਇਨਸ਼ਾਅੱਲਾ ਆਲ ਪੰਜਾਬ ਦੇ ਵਿੱਚ ਕੰਮ ਕਰਾਂਗੇ ਅਸੀਂ ਤਰੀਕੇ ਦੇ ਨਾਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਪ੍ਰਸ਼ਾਸਨ ਨੂੰ ਖਬਰ ਕਰਾਂਗੇ ਇਸ ਚੀਜ਼ ਦੀ ਅਗਰ ਪ੍ਰਸ਼ਾਸਨ ਮਦਦ ਕਰੂਗਾ ਸਾਡੀ ਕਰੂਗਾ ਨਹੀਂ ਫਿਰ ਅਸੀਂ ਆਪਣੇ ਤਰੀਕੇ ਨਾਲ ਤਾਂ ਕਰਾਂਗੇ ਕਰਾਂਗੇ ਕੰਮ ਕਿ ਦੋ ਧਰਮ ਤੁਸੀਂ ਅੱਜ ਮੀਟਿੰਗ ਆਰਗੇਨਾਈਜ਼ ਕੀਤੀ। ਅਬ ਇਹ ਪ੍ਰੋਸੈਸ ਅੱਗੇ ਕਿਹੜਾ ਤੱਕ ਪਹੁੰਚਾ ਹੈ ਕਿ ਜੋ ਬੰਤੀ ਕਾਰਵਾਈ ਜਿ세 ਕਿ ਬੰਤੀ ਬਾਬਾ ਕੀ ਬਾਤ ਕੀ ਗਈ ਹੈ। ਹਾਂਜੀ ਹਾਂਜੀ ਹਾਂਜੀ। ਇਸ ਤਰ੍ਹਾਂ ਦਾ ਪਾਠਨ ਬਾਅਦ ਉਹਨਾਂ ਨੇ ਸਿਲਾਇਆ ਤਾਂ ਉਹਨਾਂ ਪਰ ਬੰਤੀ ਕਾਰਵਾਈ ਕਦ ਤੱਕ ਹੋ ਸਕਦੀ ਹੈ? ਮੈਮ ਜਲਦੀ ਕਰਾਂਗੇ ਇਨਸ਼ਾਅੱਲਾ। ਕਿਉਂਕਿ ਕੋਈ ਵੀ ਤੁਸੀਂ ਵੀ ਦੇਖੋ ਸਮਝਦਾਰ ਹੋ ਪੱਤਰਕਾਰ ਹੋ ਕੋਈ ਵੀ ਕੰਮ ਆ ਪ੍ਰੋਸੈਸ ਦੇ ਨਾਲ ਹੀ ਹੁੰਦਾ ਹੁੰਦਾ, ਤਰੀਕੇ ਦੇ ਨਾਲ ਹੀ ਹੁੰਦਾ ਹੁੰਦਾ। ਪ੍ਰਸ਼ਾਸਨ ਦਾ ਸਹਾਰਾ ਲੈ ਕੇ ਜਿਵੇਂ ਸਾਡੇ ਜੱਦੀਦਾ ਸਾਹਿਬ ਨੇ ਦੱਸਿਆ ਵੀ ਅਸੀਂ ਡੀਸੀ ਸਾਹਿਬ ਨੂੰ ਵੀ ਪੱਤਰ ਲਿਖਾਂਗੇ। ਮ ਮੌਕੇ ਦੀ ਸਰਕਾਰ ਨੂੰ ਵੀ ਅਸੀਂ ਮੰਗ ਪੱਤਰ ਦੇਵਾਂਗੇ ਇਸ ਚੀਜ਼ ਦਾ ਹਾਂ ਜੀ ਕਰ ਇਹਦੇ ਵਿੱਚ ਦੋ ਧਰਮਾਂ ਦੇ ਲੋਕ ਮੌਜੂਦ ਨੇ ਸਿੱਖ ਔਰ ਮੁ슬ਮਾਨ ਭਾਜ ਜਰਾ ਮੌਜੂਦ ਹਾਂ ਜੀ ਹਾਂ ਜੀ ਤਾਂ ਦੇਖ ਕੇ ਬੜੀ ਖੁਸ਼ ਹੁੰਦੀ ਹੈ ਕਿ ਹਿੰਦੂ ਧਰਮ ਔਰ ਈਸਾਈ ਧਰਮ ਨੂੰ ਨਾਲ ਲੈ ਕੇ ਚੱਲਿਆ ਜਾਊਗਾ ਬਿਲਕੁਲ ਜੀ ਬਿਲਕੁਲ ਸਾਡਾ ਗਰੁੱਪ ਵਾਲ ਜਿਹੜਾ ਸੂਫੀ ਇਨਕਲਾਬ ਗਰੁੱਪ ਹੈ ਉਹ ਵੀ ਬਣਿਆ ਹੋਇਆ ਉਹਦੇ ਵਿੱਚ ਤਕਰੀਬਨ ਸਾਰੇ ਧਰਮਾਂ ਦੇ ਲੋਕ ਨੇ ਹਿੰਦੂ ಮತ ਦੇ ਵੀ ਲੋਕ ਨੇ ਈਸਾਈ ਧਰਮ ਦੇ ਵੀ ਲੋਕ ਨੇ ਕਿਉਂਕਿ ਅਸੀਂ ਇਸ ਗਰੁੱਪ ਦੇ ਰਾਹੀਂ ਇਕੱਲਾ ਪਖੰਡਵਾਦ ਨੂੰ ਨਹੀਂ ਖਤਮ ਕਰਨਾ ਇਸ ਗਰੁੱਪ ਰਾਹੀਂ ਅਸੀਂ ਇੱਕ ਭਾਈਚਾਰਕ ਸੰਦੇਸ਼ਾ ਵੀ ਸੰਦੇਸ਼ਾ ਦੇਣਾ ਜਥੇਦਾਰ ਸਾਹਿਬ ਬੰਟੀ ਬਾਬੇ ਦੀ ਤੁਸੀਂ ਗੱਲ ਕੀਤੀ ਹੈ ਔਰ ਉੱਥੇ ਕਈ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਸੀ ਜਿਨ੍ਹਾਂ ਨੇ ਉੱਥੇ ਜਾ ਕੇ ਬੰਟੀ ਬਾਬੇ ਨਾਲ ਗੱਲਬਾਤ ਕੀਤੀ ਜਾਂ ਉਹ ਨਿਹੰਗ ਸਿੰਘ ਕੌਣ ਸੀ ਉਹ ਨਿਹੰਗ ਸਿੰਘ ਮਾਨ ਸਿੰਘ ਅਕਾਲੀ ਸੀਗੇ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਕੋਲੋਂ ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਵਿਚਾਰ ਕੀਤੀ ਬਲਕਿ ਉਹਨਾਂ ਨੇ ਕੋਈ ਲੜਨ ਦੀ ਕੋਈ ਐਸੀ ਗੱਲ ਨਹੀਂ ਕੀਤੀ ਸੀਗੀ ਉਹਨਾਂ ਦਾ ਕਹਿਣ ਦਾ ਭਾਅ ਵੀ ਅਸੀਂ ਛੜ ਨਾਲ ਬੈਠ ਕੇ ਇੱਕ ਵਿਚਾਰ ਕਰ ਸਕਦੇ ਹਾਂ ਕਿ ਉਹ ਵਿਚਾਰ ਕਰਨਾ ਪਰ ਉਹਨਾਂ ਨੇ ਵਿਚਾਰ ਨਹੀਂ ਉਹਨਾਂ ਦੇ ਨਾਲ ਮਰਨਾ ਇੱਕ ਗੱਲ ਇਹ ਹੋਈ ਕਿ ਤਕਰਾਰ ਕੀਤੀ ਸੀ ਅਗਰ ਉਹ ਸਹੀ ਸੀ ਤਾਂ ਆਮੋ ਸਾਹਮਣੇ ਜਿੱਤੇ ਆਪਾਂ ਅੱਜ ਬੈਠੇ ਆਂ ਆਮੋ ਨੂੰ ਸਾਹਮਣੇ ਤਾਂ ਹੋਣੀ ਨਹੀਂ ਸਾਹਮਣੇ ਆਪਾਂ ਬੈਠ ਕੇ ਜਿਹੜੇ ਪਲਪਲੇ ਸੀਗੇ ਉਹ ਸਾਂਝੇ ਹੋ ਜਾਂਦੇ ਜਿਹਦੇ ਵਿੱਚ ਨਾ ਇਹ ਦੁਸ਼ਮਣੀ ਹੋ ਸਕਦੀ ਸੀ ਤੇ ਨਾ ਹੀ ਕੋਈ ਵੈਰ ਹੋ ਸਕਦਾ ਸੀ ਆ ਉਹਦੇ ਵੀ ਦਿਲ ਦੀਆਂ ਭਾਵਨਾਵਾਂ ਮਤਾ ਪਤਾ ਲੱਗ ਜਾਂਦਾ ਮਗਰ ਉਹਨੇ ਉਸ ਮਾਮਲੇ ਨੂੰ ਜਿਹੜੇ ਉਹ ਸਿੰਘ ਜਿਨ੍ਹਾਂ ਨੇ ਟਾਈਮ ਰੱਖਿਆ ਸੀਗਾ ਉਹਨਾਂ ਸਿੰਘਾਂ ਨੂੰ ਲੋਡੋਵਾਲ ਟੂਲਪਲਾਜੇ ਤੇ ਹੀ ਰੋਕ ਦਿੱਤਾ ਗਿਆ ਹਿੰਦੂ ਧਰਮ ਹੋਰੀ ਸਾਹਿਤਰ ਨੂੰ ਨਾਲ ਲੈ ਕੇ ਕੰਨ ਦੀ ਤੁਸੀਂ ਗੱਲ ਕੀਤੀ ਹੈ ਜਿਹੜਾ ਅਕਸਰ ਦੇਖਣ ਨੂੰ ਮਿਲਦਾ ਕਿ ਝਾਪੀਆਂ ਕੱਢੀਆਂ ਜਾਂਦੀਆਂ ਨੇ ਤੁਸੀਂ ਉਸ ਨੂੰ ਕਿੰਨਾ ਕੁ ਤੈਅ ਮੰਨਦੇ ਮੈਂ ਜਿਹੜੀਆਂ ਜاہے ਜੋ ਜਗਰਾਤਾ ਪਖੰਡਵਾਦੀ ਗੱਲ ਹੋ ਰਹੀ ਹੈ ਜਿਹੜਾ ਜਗਰਾਤਾ ਜਗਰਾਤੇ ਦੇ ਵੀ ਝਾਕੀਆਂ ਨਿਕਲਦੀਆਂ ਜਾ ਕੋਈ ਕਿਸੇ ਵੀ ਕਰਮ ਦਾ ਕੋਈ ਆਪਣਾ ਚਾਹੇ ਕਵਾਲ ਰੱਖੇ ਜਾਂਦੇ ਉੱਤੇ ਵੀ ਝਾਕੀਆਂ ਨਿਕਲਦੀਆਂ ਮਗਰ ਇਹ ਝਾਕੀਆਂ ਬਿਲਕੁਲ ਨਾ ਕੱਢੀਆਂ ਜਾਣ ਉਹਨਾਂ ਦੇ ਵਿੱਚ ਅਧਿਉਂ ਜਿਹੇ ਟਟੂਲੇ ਆ ਸੂਫੀयत ਨਾਲ ਇਹ ਝਾਕੀਆਂ ਦਾ ਕੋਈ ਲੈਣਾ ਨਹੀਂ ਜਿਸ ਤਰ੍ਹਾਂ ਉਹ ਮਤਲਬ ਉਹਨਾਂ ਨੇ ਝਾਕੀਆਂ ਕੱਢੀਆਂ ਨਹੀਂ ਲਾਲਾ ਜੀ ਸਰਕਾਰ ਦੀ ਮੂਰਤੀ ਬਣਾਈ ਬੈਠੇ ਨੇ ਉਹ ਔਰ ਵੀ ਕਈ ਬਜ਼ੁਰਗਾਂ ਦੀਆਂ ਮੂਰਤਾਂ ਅਕਸਰ ਮੇਲਿਆਂ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲਦੀ ਆ ਜਿੱਦਾਂ ਵੀ ਪੀਰਾਂ ਪੀਰਾਂ ਦੇ ਮੇਲੇ ਹੁੰਦੇ ਨੇ ਤੇ ਉੱਥੇ ਕੁਝ ਕਿਨਰ ਟਾਈਪ ਕਹੋ ਜੀ ਨਹੀਂ ਨਹੀਂ ਉਹ ਆ ਕੇ ਨੱਚਦੇ ਨੇ ਡਾਂਸ ਵਗੈਰਾ ਇਹ ਸਿਰਫ ਦਵਾਬੇ ਏਰੀਆ ਦੇ ਵਿੱਚ ਹੀ ਹੋ ਰਿਹਾ ਲੇਕਿਨ ਜੋ ਅਸਲ ਤਰੀਕੇ ਤੇ ਫੁਕਰਾ ਨਾ ਸਾਡੀ ਜੋ ਸੂਫੀ ਲੈਣਾ ਇਹ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦੀ ਇਸ ਗੱਲ ਦੀ ਨਾ ਕੋਈ ਹਾਂ ਇਨਸ਼ਾਅੱਲਾ ਇਨਸ਼ਾਅੱਲਾ ਜਲਦੀ ਉਹ ਕਾਰਵਾਈ ਅਬੀ ਸਿੱਖ ਧਰਮ ਦੇ ਵਿੱਚ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਕਿ ਪ੍ਰੇਮਧਾਮ ਦੇ ਵਿੱਚ ਦੇਖਿਆ ਗਿਆ ਸਿੱਖ ਧਰਮ ਦੇ ਲੋਕ ਕਾਫੀ ਨੇ ਕਿ ਆਪਣੀ ਜਿਹੜੀਆਂ ਪੱਗਾਂ ਹੈਗੀਆਂ ਨੇ ਉਹ ਉਹਨਾਂ ਦੇ ਸਿਰ ਉਹਨਾਂ ਦੇ ਅੱਗੇ ਝੁਕਾਉਂਦੇ ਨੇ ਜਦਕਿ ਇਹ ਗੁਰੂਆਂ ਦੀ ਦਿੱਤੀ ਹੋਈ ਦਾਤ ਬਖਸ਼ੀ ਹੋਈ ਹੈ ਉਹਨਾਂ ਸਿੱਖ ਧਰਮ ਦੇ ਲੋਕਾਂ ਨੂੰ ਤੁਸੀਂ ਕੀ ਕਹਿੰਦੇ ਹੋ ਤੁਸੀਂ ਉਹਨਾਂ ਨੂੰ ਸਿੱਖ ਮੰਨਦੇ ਹੋ ਹਾਂ ਹਾਂ ਬਹੁਤ ਖੂਬ ਹੂੰ ਉਹ ਸਿੱਖ ਜਿਹੜਾ ਆਪਣੇ ਬਾਪ ਦਾ ਨਹੀਂ ਬਣਿਆ ਹੂੰ ਤਾਂ ਚਾਚੇ ਤਾਇਆ ਦਾ ਕਿ ਮੈਂ ਬਣ ਜਾਵਾਂ ਵਾਜੀ ਵਾਜੀ ਬਹੁਤ ਖੂਬ ਅਸੀਂ ਉਹਨੂੰ ਜਿਹੜਾ ਆਪਣਾ ਪਿਓ ਛੱਡ ਕੇ ਜਾ ਕੇ ਅੰਕਲ ਦੇ ਨਾਲ ਖੜ੍ਹ ਜਵੇ ਪਰ ਮੈਂ ਉਹ ਅੰਕਲ ਦਾ ਲਬਜ ਮੈਂ ਦੂਜੇ ਤਰੀਕੇ ਨਹੀਂ ਵਰਤਣਾ ਚਾਹੁੰਦਾ ਕਿ ਅਸੀਂ ਵੀ ਇੰਨਾ ਕਮਾਂ ਦੇ ਵਿੱਚ ਹੰਡੇ ਹੋਏ ਆਂ ਮਗਰ ਕਹਿਣ ਦਾ ਭਾਵ ਇਹ ਹੈ ਕਿ ਉਹ ਸਿੱਖ ਨਹੀਂ ਹੈ ਚਾਹੇ ਉਹ ਕ੍ਰਿਸ਼ਨਾਂ ਦੇ ਵਿੱਚ ਗਏ ਚਾਹੇ ਉਹ ਧਰਮ ਪਰਸਰਮ ਉਹ ਵਰਤਨ ਕਿਸੇ ਵੀ ਧਰਮ ਚ ਕੀਤਾ ਚੇਤੇ ਗੁਰੂਆਂ ਦੀ ਤਾਜ ਸਜਾ ਕੇ ਇਹ ਤਾਜ ਥਰਾਂ ਦੇ ਪੱਗਾਂ ਐਵੇਂ ਨਹੀਂ ਬੱਜੀਆਂ ਇਹ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਵਾਰ ਕੇ ਇਹ ਸਰਦਾਰੀ ਦਿੱਤੀ ਆ ਸਰਦਾਰ ਜੀ ਕਹੋ ਤੇ ਸਰਦਾਰ ਜੀ ਵਿੱਚ ਅੱਖਰ ਗਿਣ ਲਓ ਤੇ 7 ਜਣੇ ਆਉਂਦੇ ਆ 7 ਸ੍ਰੀ ਅਕਾਲ ਗਿਣੋ ਤੇ 7 ਜਣੇ ਆਉਂਦੇ ਆ ਤੇ ਫਿਰ ਪੱਗਾ ਬਣ ਕੇ ਉੱਥੇ ਜਾ ਕੇ ਆਪਣੇ ਪਿਓ ਨੂੰ ਛੱਡ ਕੇ ਤੇ ਦੂਜਿਆਂ ਦੇ ਸਾਡੇ ਸਰਦਾਰ ਨਹੀਂ ਹੈਗੇ ਅਸੀਂ ਉਹਨਾਂ ਨੂੰ ਸਰਦਾਰ ਨਹੀਂ ਮੰਨਦੇ ਚਾਹੇ ਉਹ ਕ੍ਰਿਸ਼ਨਾ ਜੀ ਨੇ ਚਾਹੇ ਉਹ ਕਿਤੇ ਵੀ ਤਾਂਪੀ ਦਿੰਦੇ ਆ ਅਸੀਂ ਮੰਨਦੇ ਸਾਡੇ ਅਸੀਂ ਸਤਕਾਰ ਕਰਦੇ ਆ ਪਰ ਅਸੀਂ ਮੰਨਦੇ ਨਹੀਂ ਹੂੰ ਇਹ ਸਿੱਖ ਧਰਮ ਦਾ ਦੁਆਰਾ ਨ ਕੀਤਾ ਜਾ ਰਿਹਾ ਨੇ ਉਹਨਾਂ ਕੋਲ ਕੀ ਤੁਹਾਡੇ ਵੱਲੋਂ ਨਾ ਮੈਂ ਖਿਲਾਫੀ ਕਾਰਵਾਈ ਕੀਤੀ ਜਾਏਗੀ ਆਹ ਕਾਰਵਾਈ ਕੀਤੀ ਆ ਅੱਜ ਕੀ ਕਰ ਰਹੇ ਆ ਅਸੀਂ ਅੱਜ ਕਿਹੜਾ ਆਪਾਂ ਜਾਗਰਤਾ ਲਾਇਆ ਇਹ ਕਾਰਵਾਈ ਵਾਸਤੇ ਇੱਥੇ ਕੰਮ ਲਈ ਆਪਾਂ ਅੱਜ ਦਾ ਮੰਤਰੀ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦੇ ਆ ਕਿ ਜਿੰਨੇ ਵੀ ਪਖੰਡੀ ਹੁਣੇ ਪਖੰਡ ਕਰਦੇ ਨੇ ਦੇਖੋ ਪਹਿਲਾਂ ਤਾਂ ਉਹਨਾਂ ਨੂੰ ਇਹ ਸੀ ਵੀ ਕੋਈ ਸਾਇਦ ਪੁੱਛਣ ਵਾਲਾ ਨਹੀਂ ਹੈਗਾ ਇਨਸ਼ਾ ਅੱਲਾਹ ਤਾਲਾ ਇਸ ਸਿਸਟਮ ਦੇ ਉੱਤੇ ਇੱਕ ਮжоਰਿਟੀ ਵੀ ਬਣ ਗਈ ਆ ਰਜਿਸਟ੍ਰੇਸ਼ਨ ਵੀ ਹੋ ਗਈ ਆ ਔਰ ਰੱਬ ਚਾਹੇ ਪੰਜਾਬ ਲੈਵਲ ਦੇ ਉੱਤੇ ਕੰਮ ਕਰਾਂਗੇ अगर प्यार मोहब्बत ਨਾਲ ਕੋਈ ਸਮਝੂਗਾ ਸਮਝੂਗਾ ਨਹੀਂ ਉਹਦੇ ਤੇ ਬਣਦੀਆਂ ਕਾਰਵਾਈਆਂ ਹੋਣਗੀਆਂ ਅਸੀਂ ਸਾਰੇ ਪਖੰਡੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਆਪਣਾ ਬਾਜ਼ ਆਜੋ ਅਸੀਂ ਕੁਝ ਨਹੀਂ ਦੇਖਣਾ ਅਸੀਂ ਕੁਝ ਨਹੀਂ ਦੇਖਣਾ ਜੋ ਵੀ ਮਤਲਬ ਗਲਤ ਹੋਊਗਾ ਚਾਹੇ ਉਹ ਸਾਡਾ ਆਪਣਾ ਕਿਉਂ ਨਾ ਹੋਵੇ ਉਹਦੇ ਤੇ ਬਣਦੀ ਕਾਰਵਾਈ ਹੋएगी ਛੋਟੀ ਜਿਹੀ ਜਿਹਾ ਕਿ ਇਸ ਸਪੀਚ ਦੇ ਦੌਰਾਨ ਅਭੀ ਥੋੜੀ ਥਿਰ ਪਹਿਲੇ ਬਾਤ ਕੀਤੀ ਗਈ ਸੀ ਬਾਬਾ ਬਾਗੀਸ਼ਵਰ ਧਾਮ ਕੇ ਲਈ ਹਾਂਜੀ ਫਿਰ ਜਿਸ ਪ੍ਰਕਾਰ ਸੇ ਉਹ ਇੱਕ ਪਰਚਾ ਲਿਖ ਕੇ ਜ਼ਾਹਿਰ ਕਰਦੇ ਹਨ ਤਾਂ ਕੀ ਕਹਿਣਾ ਚਾਹਾਂਗੇ ਉਸ ਨੂੰ ਮੈਡਮ ਇਹ ਤਾਂ ਕੱਲ ਆ ਗਈ ਇੱਕ ਮਾਈਂਡ ਬਾਕਸ ਕਰਨ ਦੀ ਕਲਾ ਆ ਗਈ ਨਹੀਂ ਨਹੀਂ ਮੈਡਮ ਬਹੁਤ ਉਹ ਉਹ ਬਗੇਸ਼ਵਰ ਧਾਮ ਦੇ ਨਾਲ ਬਥੇਰੇ ਵਿੱਚ ਉਹ ਤੋਂ ਬਾਅਦ ਮੀਡੀਆ ਦੇ ਉੱਤੇ ਆਏ ਵੀ ਨੇ ਜਿਨ੍ਹਾਂ ਨੇ ਦਿਖਾਇਆ ਵੀ ਇਹ ਕਲਾ ਆ ਗਈ ਇੱਕ ਇਹ ਕੋਈ ਜਾਦੂ ਨਹੀਂ ਹੈਗਾ ਕੋਈ ਇਹ ਕੋਈ ਕਰਾਮਾਤ ਨਹੀਂ ਹੈਗੀ ਪਰ ਅਸੇ ਬਹੁਤ ਸਾਰੇ ਲੀਡਰਸ ਵੀ ਹੈ ਜੋ ਵਹਾਂ ਜਾਂਦੇ ਹੋ ਬਿਲਕੁਲ ਜਾਣਦੇ ਨੇ ਮੈਡਮ ਲੋਕ ਲੋਕ ਕਰਾਮਾਤ ਨੂੰ ਪਸੰਦ ਕਰਦੇ ਨੇ ਲੇਕਿਨ ਧਰਮ ਦਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਗੱਲਾਂ ਬਾਤਾਂ ਨਾਲ ਜੋ ਕਿ ਜਿਹੜੀ ਕਰਾਮਾਤ ਆ ਇਹ ਤੁਸੀਂ ਕਿਹੜੀ ਤੀਨ ਨੂੰ ਸਮਝਦੇ ਹੋ ਕੀ ਕਰਾਮਾਤ ਕਿਹੜੀ ਤੀਨ ਸਮਝਦੇ ਹੋ ਇਹ ਜੱਪ ਤਬ ਸੰਜਮ ਤਰ ਮਨਾ ਕਮ ਆਇਆ ਸੇਵਾ ਸਾਧਨ ਜਾਣਿਆ ਅਰੇ ਰਾਇਆ ਤੁਸੀਂ ਕਿੰਨੂ ਮੰਨਦੇ ਹੋ ਅਸੀਂ ਤਾਂ ਰੱਬ ਨੂੰ ਮੰਨਦੇ ਹਾਂ ਰੱਬ ਕੌਣ ਆ ਰੱਬ ਤਾਂ ਨਾ ਤੁਹਾਨੂੰ ਆ ਨਹੀਂ ਦਿਖਦੀ ਇਹ ਵੀ ਰੱਬ ਹੀ ਆ ਰੱਬ ਤਾਂ ਨਾ ਕਿਸੇ ਨਜ਼ਰ ਆਇਆ ਤਾਂ ਆਪਣੇ ਦਿਲ ਨਾਲ ਇਹ ਪਕੋਤੀ ਆ ਪੱਥਰ ਚ ਵੀ ਪ੍ਰਾਨ ਉਹ ਪਾ ਸਕਦਾ ਦੇਖੋ ਮੈਂ ਤਾਂ ਨੂੰ ਫੇਰ ਇਹੀ ਗੱਲ ਕਹਿਣਾ ਕਿ ਜਿਹੜਾ ਇਤਿਹਾਸ ਹੈ ਨਾ ਬਾਣੀ ਬਾਣੀ ਦੇ ਨਾਲ ਤੁਹਾਨੂੰ ਇਤਿਹਾਸ ਦੀ ਵੀ ਲੋੜ ਆ ਕੱਲੀ ਪੜ੍ਹਾਈ ਨਹੀਂ ਨਾਲ ਤੁਹਾਨੂੰ ਪ੍ਰੈਕਟੀਕਲ ਦੀ ਵੀ ਲੋੜ ਆ ਇਹ ਡਿਗਰੀਆਂ ਲੈ ਕੇ ਤੁਸੀਂ ਜਿੱਥੇ ਮਰਜ਼ੀ ਤੁਰੇ ਫਿਰੋ ਜਦੋਂ ਹਾਥੀ ਮਿਹਨਤ ਕਰਨੀ ਪਊਗੀ ਨਾ ਫੇਰ ਤੁਹਾਡੀ ਉਹ ਡਿਗਰੀ ਕੰਮ ਆਉਣੀ ਆ ਡਾਕਟਰ ਆ ਡਾਕਟਰ ਖੜਾ ਤੇਰੇ ਲਾਗੇ ਵਾਈਟ ਹੱਬਾ ਬਾਬਾ ਜੀ ਠੀਕ ਹੈ ਜੀ ਉਹ ਡਾਕਟਰ ਖੜਾ ਨਾ ਉਹ ਕੱਲਾ ਦਵਾਈਆਂ ਬਣਾਉਂਦੇ ਨੇ ਟੀਕੇ ਵੀ ਲਾਉਣੇ ਜਾਂਦੇ ਆਓ ਤੇ ਇਸੇ ਤਰੀਕੇ ਅਸੀਂ ਜੇ ਪਿਆਰ ਨਾਲ रहमतुल्लाहि व लबरकू मैं मोहम्मद इरफान सावरी सज्जादा नशीन छोटे बड़े सरकार रायकोट लुधियाना पंजाब हिंद अपना ये मिशन काफ़ी दो महीने से करीब चल रहा है जो ग्रुप बनाया हमने और पखंडवाद के ख़िलाफ़ ये सूफ़ी इनकलाब ग्रुप तैयार किया गया और रजिस्ट्रेशन कराया गया ये जो आज पखंडवाद इस्लाम को बदनाम करने के लिए उभर रहा है अगर आज ही पंजाब विच असी इस पखंडवाद को ख़राब ख़त्म नहीं करेंगे तो और आगे के लिए ये परवरिश पा जाएगा हिंदू मुस्लिम सिख ईसाई हर कौम के अंदर हर मज़हब के अंदर पखंडवाद हो रहा है ज़्यादातर इस्लाम को बदनाम करने के लिए गद्दी लगाकर बैठ जाते हैं अभी बहुत से बाबाओं को ये भी नहीं मालूम कि गद्दी है क्या खिलाफत है क्या पीर मुर्शिद होता क्या है उनको इस्लाम मजहब के बारे में अभी सलाम करना भी सही तरीक़े से नहीं आता, आता। बंटी बाबा या और बाबे नहीं बहुत पंजाब के अंदर मैं पूरे पंजाब में नहीं पूरे ऑल इंडिया में घूमता हूँ आज पंजाब में सलाम करना भी नहीं आता अकाल भी कहना नहीं आता सासरी अकाल का तर्जुमा क्या है असलम का तर्जुमा क्या है बहुत से कह देते हैं बाबा जी सलाम सलाम का कह जिसने सलाम कहा समझ लो वो हमें गाली दे रहा है यदि सलाम मज़हब के मान रहे हैं पखंड बात फैला रहे हैं सलाम नहीं करना आता उनको गुसल नहीं आता नहाना नहीं आता बैठना नहीं आता तरीका नहीं आता और इस्लाम मज़हब का हमारा नाम बदनाम कर दिया हम जैसे खलीफा जो हिंदुस्तान में और गुरु ग्रंथ को साथ लेकर चलते हैं कुरान को साथ लेकर चलते हैं रामायण को साथ लेकर चलते हैं मैं गुरु ग्रंथ साहब से जब भी साहब का तर्जुमा करता हूँ उर्दू में मैं नादेड़ में भी प्रोग्राम करके आया और तमाम दूर दूर तक देखते हैं हम माहौल को पर सबसे ज़्यादा पंजाब में विवाद ये फैल रहा है पखंडवाद का हमें दुख है कि आज साढ़ा पंजाब किस दिशा में जा रहा है अगर इस पर रोक नहीं लगी मैं प्रशासन से और अपने भगवंत मान मुख्यमंत्री साहब से मैं ये गुजारिश करूँगा हाथ जोड़कर कि इसमें हमारा साथ दें और मीडिया हमारा साथ दे प्रशासन हमारा साथ दे पखंडवाद को अगर खिलाफ़ हम नई आवाज़ उठाएंगे तो आने वाले वक्त में ये बहुत ज़्यादा परवरिश पा जाएगा और जिस दिन ये ज़्यादा परवरिश पा गया उस दिन हर मज़हब के नीचे हो जाएंगे और ये खिलाफ ये पखणवाद ऊंचा उड़ जाएगा। जी सर साहब लगदा नहीं कि इन चीजों की जड़ी शुरुआत इन गल्लां दी अपने घरां तो मोहल्ल्यां तो होनी चाहिए थी। बिल्कुल जी बिल्कुल जी जे अपने परिवारਾਂ ਤੋਂ अपने जियांਾਂ ਤੋਂ ਜਾਂ मोहल्ल्यां तो नहीं करांगे ते आपा बड़ा संगठन किवें करांगे। हां जी बिल्कुल रल मिलके परिवारਾਂ दी सहभती ते अपना जेड़ा गट जोड़ है एड़े नाल चलना चाहिए सारेयां दे ਇਹ ਕੋਈ ਵੀ ਮੋਰਚਾ ਜਿੱਤਣਾ ਤੇ ਮੋਰਚਾ ਬੰਦੀ ਹੁੰਦੀ ਆ ਤੇ ਮੋਰਚਾ ਬੰਦੀ ਉਹ ਹੀ ਆ ਜੇ ਇੱਕ ਆ ਮੁੱਠਿਆ ਤੇ ਜਿਹਦੇ ਮਰਜ਼ੀ ਸੁਣਨਵਾਰੋਂ ਤਾਂ ਦੰਦ ਕੱਢਦਾ ਤੇ ਜੇ ਹੁਣ ਇਹ ਗਾ ਖਿਲਰੀਆਂ ਤੇ ਜਿਹੜਾ ਮਰਜ਼ੀ ਮਰੋੜ ਸਕਦਾ ਇੱਕ ਮੁੱਠ ਤੇ ਇੱਕ ਜੋਟੂ ਨੂੰ ਹੀ ਚਾਹੀਦੀ ਆ ਅੱਪ ਕਿਨਾ ਸੁਣਾऊं ਤਬ ਕਿਨਾ ਸੁਣਾऊं ਬਾਤ ਸੁਣਾਉ ਜਬ ਕਿ ਜੇ ਅਗਰ ਗੁਰੂ ਗੋਬਿੰਦ ਸਿੰਘ ਨਾ ਉੱਤੇ ਤੋਂ ਸੁਨਤ ਤੋਂ ਤੀਸਾ ਵੀ ਜੇ ਗੁਰੂ ਗੋਬਿੰਦ ਸਿੰਘ ਨੇ ਸਾਬ ਜਾਦੇ ਵਾਰੇ ਨਾ ਹੁੰਦੇ ਤੇ ਅੱਜ ਦੇ ਹਿੰਦੂ ਨਾ ਹੁੰਦੇ ਆ ਜਿਹੜਾ ਬਾਬੇ ਪਰਮੇਸ਼ਰ ਕੇ ਕੀ ਇਹਦਾ ਨਾਮ ਲਿਆ ਇਹ ਉਦੋਂ ਕਿੱਥੇ ਸੀ ਜੇ ਗੁਰੂ ਤੇਗ ਬਹਾਦਰ ਨੇ ਦਿੱਲੀ ਸੀਸ ਨਾ ਕਟਾਇਆ ਹੁੰਦਾ ਤੇ ਮੰਦਰਾਂ ਚ ਘੈਂਟੀਆਂ ਨਾ ਵਜਦੀਆਂ ਸਿੱਖ ਕੌਮ ਨੇ ਇਤਾਂ ਦੀ ਰਾਖੀ ਕੀਤੀ ਆ ਸਿੱਖ ਕੌਮ ਨੇ ਬਲਤਕਾਰ ਨਹੀਂ ਕੀਤੇ ਗਜਨੀ ਦੇ ਚ ਬਾਜ਼ਾਰ ਚ ਟਕੇ ਟਕੇ ਨੂੰ ਜਨਾਨੀਆਂ ਵਿਕਦੀਆਂ ਸੀ ਜਦੋਂ ਹਿੰਦੁਸਤਾਨ ਦਾ ਹੁਸਲ ਲੁੱਟ ਕੇ ਲਿਆਉਂਦੇ ਤੇ ਸਿੱਖ ਉਥੋਂ ਲਿਆ ਕੇ ਵਾਪਸ ਕਰਾਂ ਜਮੂੜਦੇ ਸੀ ਤੇ ਅੱਜ ਜਿਹੜੀ ਆ ਇਹ ਸਿੰਘਾਂ ਨੇ ਕਰਮ ਕੀਤਾ ਜੇ ਇਹ ਮੀਡੀਆ 'ਚ ਜੇ ਅਸੀਂ ਮੋਬਾਈਲਾਂ 'ਚ ਵੀਡੀਓ ਨਾ ਬਣਾਈਏ ਪੈਸੇ ਨਾ ਕਮਾਈਏ ਤੇ ਇਹ ਕੰਮ ਹੀ ਨਾ ਹੋਵੇ ਬੰਦਿਆਂ ਨੇ ਜਨਾਨੀਆਂ ਅੱਗੇ ਤੋਰੀਆਂ ਨੇ ਤੇ ਆਪ ਕਮਾਈ ਖਾਈ ਜਾਂਦੇ ਨੇ ਇਸ ਕਰਕੇ ਗੱਠ ਜੋੜ ਪਰਿਵਾਰ ਤੇ ਸੰਗਠਨ ਵਾਲੀ ਹਰ ਕਿਸੇ ਨੂੰ ਲੜਾਈ ਦਿੱਤੀ ਜਾਂਦੀ ਆ ਗੁਰੂ ਗੋਬਿੰਦ ਸਿੰਘ ਦੇ ਨਾਲ 40 ਸਿੰਘ ਸੀ ਆਨੰਦਪੁਰ ਸਾਹਿਬ ਤੇ 10 ਲੱਖ ਫੌਜ ਨੇ ਕੇਰਾ ਪਾਇਆ ਸੀ ਤੇ 10 ਲੱਖ ਨੇ ਨਾਲ ਮੁਕਾਬਲਾ ਕੀਤਾ ਸੀ ਤੇ ਫਿਰ ਜਦੋਂ ਗਏ ਵੀ ਆ ਨਾ ਤੇ ਬੁਜਨਾਂਵਰ ਕੋ ਲੋਕ ਨਹੀਂ ਆ ਤਾੜੀ ਮਾਰ ਕੇ ਚੱਲੇ ਸੀ ਆ ਹਿੰਦੂਆਂ ਤੇ ਸਿੱਖਾਂ ਦਾ ਗੁਰੂ ਜਾ ਰਿਹਾ ਜੀ ਜਾ ਰਿਹਾ ਜੇ ਕਿਸ ਦੀ ਤਾਕਤ ਹੈ ਤੇ ਰੋਕ ਲਵੋ ਤੇ ਅੱਜ ਵੀ ਤਾੜੀ ਸਭ ਗੁਰਦੁਆਰਾ ਉੱਥੇ ਮਜ਼ਬੂਤ ਹੈ ਮਜ਼ਬੂਤ ਹੈ ਇੰਨੀ ਕੀ ਬੇਇੰਤਿਆਹਾ ਵਾਹਿਗੁਰੂ ਜੀ ਦਾ ਖਾਲਸਾ ਬਣਾਇਆ ਜੀ